ਹੋ ਜਿੰਨੀ ਨਿਭ ਗਈ ਨਿਭਾ ਲਈ ਆਪਾਂ ਸੋਹਣਿਆ, ਤੂੰ ਮੈਨੂੰ ਬਦਨਾਮ ਨਾ ਕਰੀਂ। ਭਲਾ ਖਾ ਲਿਆ ਭਲਾ ਤੂੰ ਮੈਨੂੰ ਖਾ ਲਿਆ, ਲੱਗੀ ਚ ਗੱਲਾਂ ਹੋਰ ਹੁੰਦੀਆਂ। ਤੂੰ ਆਪਣੇ ਘਰੇ ਮੈਂ ਘਰ ਆਪਦੇ, ਵੇ ਰਾਜੀ ਖੁਸ਼ੀ ਰਹੇ ਮਿੱਤਰਾ। ਉਹ ਜਿੰਨੀ ਨਿਭ ਗਈ ਨਿਭਾ ਲਈ ਆਪਾਂ ਸੋਹਣਿਆ, ਤੂੰ ਮੈਨੂੰ ਬਦਨਾਮ ਨਾ ਕਰੀਂ, ਵੇ ਹਾੜਾ ਬਦਨਾਮ ਨਾ ਕਰੀਂ। ਹਾਏ ਸਾਲਿਓ, ਅਮਰਤਾ ਵਿਰਕ ਦੇ ਗਾਣੇ ਗਾਈ ਜੰਨੇ ਆ, ਇੱਕ ਦਿਹਾੜੀ ਨਹੀਂ ਲੱਗੀ ਤੇ ਲੱਤਾਂ ਬਾਹਲੀਆਂ ਦੁਖਦੀਆਂ ਤੇ ਪੀਣ ਵਾਲਾ ਟਾਈਮ ਜਿਹਾ ਵੀ ਹੋ ਗਿਆ। ਵਾਹਿਗੁਰੂ ਕਰ ਤੂੰ ਹੀ ਕੋਈ ਹੀਲਾ ਵਸੀਲਾ, ਕੋਈ ਨਾ ਉਹ ਰੱਬਾ ਕਰ ਕੋਈ ਹੀਲਾ ਵਸੀਲਾ। ਉਹ ਲੀਲੀ ਛੱਤ ਵਾਲਿਆ, ਆਹ ਕਿਹਨੇ ਟੂਣਾ ਟਾਣਾ ਕੀਤਾ ਪਿਆ ਓਏ? ਮਨਾ ਕੀ ਪਤਾ ਨੀਲੀ ਛੱਤ ਵਾਲੇ ਨੇ ਹੀਲਾ ਵਸੀਲਾ ਹੀ ਕੀਤਾ ਹੋਵੇ। ਹੈਂ, ਦੇਖਾਂ ਜਾ ਕੇ ਭਲਾਂ ਦੀ। ਮਨਾ ਕੀ ਪਤਾ ਮਹਾਰਾਜ ਨੇ ਹੀਲਾ ਵਸੀਲਾ ਕੀਤਾ ਹੋਵੇ ਲੀਲੀ ਛੱਤ ਵਾਲੇ ਨੇ। ਆਪਾਂ ਨੂੰ ਕਿਹੜਾ ਭੂਤ ਚਿੰਬੜਨਾ, ਗਰੀਬੀ ਤੋਂ ਵੱਡਾ ਕਿਹੜਾ ਭੂਤ ਆ ਜਿਹੜਾ ਆਪਾਂ ਨੂੰ ਚਿੰਬੜਿਆ। ਚੱਲ ਮਨਾ, ਚੱਲ ਕੇ ਦੇਖ। ਉਹ Lakhwinder ਸਿੰਘ ਆ, ਬੱਲੇ ਬੱਲੇ ਬੱਲੇ, ਕਿੰਨਾ ਸਮਾਨ ਪਿਆ। ਬੱਲੇ ਬੱਲੇ, ਕਿੰਨਾ ਸਮਾਨ ਪਿਆ ਯਾਰ। ਦੋ ਆਂਡੇ, ਅੰਗਰੇਜ਼ੀ ਦਾ ਪਊਆ ਹੈ, ਮੈਕਡਾਵਲ ਹੈ ਬਾਈ, ਨਾਲ ਖਾਲਾ ਖੂਰਾ ਵੀ ਪੈਂਦਾ ਨਾ। ਇਹ ਤਾਂ ਮੈਨੂੰ ਲੱਗਦਾ ਕੋਈ ਐਸ ਐਚ ਓ ਮਰਿਆ ਹੁਣ, ਥਾਣੇਦਾਰ ਦੇ ਨਾਂ ਦਾ ਟੂਣਾ ਟਾਣਾ ਹੋਣਾ ਬਈ। ਹੈ ਬੱਲੇ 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 ਬੱਲੇ, ਨੈਪਕਿਨ ਵੀ ਪਏ ਆ ਮੂੰਹ ਮਾ ਸਾਫ਼ ਕਰਨ ਵਾਸਤੇ। ਹੈ ਭੁੱਜ ਗਿਆ, ਚੱਲ ਇੱਥੇ ਇੱਕ ਘੁੱਟ ਕ ਭੁਜੀਏ ਨਾ ਲਾਵਾਂਗੇ ਘਰੇ ਜਾ ਕੇ ਤੇ ਦੋ। ਬੱਲੇ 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 ਬਾਈ, ਬੜਾ ਸਮਾਨ ਪਿਆ ਯਾਰ। ਇੰਨਾ ਸਮਾਨ ਤਾਂ ਭਗਵੰਤ ਮਾਨ ਦੇ ਮੂਹਰੇ ਗੋਲ ਟੇਬਲ ਤੇ ਨਹੀਂ ਪਿਆ ਹੁੰਦਾ। ਇਧਰੇ ਨੈਪਕਿਨ, ਮੈਕਡਾਵਲ ਦਾ ਪਊਆ ਅੰਗਰੇਜ਼ੀ ਦਾ, ਇੰਨਾ ਸਮਾਨ ਮੈਨੂੰ ਤਾਂ ਲੱਗਦਾ ਊਂ ਹੀ ਕੋਈ ਐਸਐਚਓ ਮਰਿਆ ਹੋਣਾ ਹੈ। ਬੜੀ ਡਿਮਾਂਡ ਆ। ਭੁਜੀਆ ਵੀ ਰੱਖਿਆ, ਚੱਲ ਇੱਥੇ ਇੱਕ ਭੁਜੀਏ ਨਾ ਲਾ ਕੇ ਆਂਡੇ ਜੇਬ ਚ ਪਾ ਲਾ, ਬੋਚਕਦੇ ਨੇ ਟੁੱਟ ਨਾ ਜਾਣ। ਹੈ ਸੰਧੂਰ ਜਿਹਾ ਝਾੜ ਦੇ।
ਇਹਨਾਂ ਚ ਹਰੀਆਂ ਮਿਰਚਾਂ ਪਾ ਕੇ ਕਰਾਰੀ ਦੀ ਭੁਰਜੀ ਬਣਾ ਕੇ ਖਾਊਂਗਾ ਮੈਂ ਘਰੇ ਜਾ ਕੇ। ਮੈਂ ਤਾਂ ਚਾਅ ਹੀ ਚੜਿਆ ਪਿਆ। ਆਂਡੇ ਤਾਂ ਪਾ ਲਏ ਆਪਾਂ ਜੇਬ ਚ, ਇਹ ਵੀ ਤਾਂ ਘੁੱਟ ਕੇ ਇੱਥੇ ਹੀ ਲਾ। ਭੁਜੀਆ ਜਿਹਾ ਖਾ, ਆਂਡਿਆਂ ਦੀ ਘਰੇ ਜਾ ਕੇ ਘਰੇ ਜਾ ਕੇ ਭੁਰਜੀ ਵੀ ਬਣਾਉਂਗਾ। ਬੀਕਾਨੇਰੀ ਭੁਜੀਆ। ਮੈਂ ਸਾਲਾ ਕੜਾਕਾ ਵੀ ਐਂ ਪਾਉਂਦਾ ਜਿਵੇਂ ਘੋੜਾ ਛੋਲੇ ਚੱਬਦਾ ਹੁੰਦਾ। ਨੈਪਕਿਨ ਵੀ ਦਿੱਤੇ ਆ, ਬੱਲੇ ਉਹ ਬੱਲੇ, ਮੂੰਹ ਸਾਫ਼ ਕਰਨ ਨੂੰ। ਹੈਂ, ਪੰਜ ਸੌ ਰੁਪਈਆ। ਜਿਉਂਦਾ ਰਹਿ ਓਏ ਟੂਣੇ ਵਾਲਿਆ, ਜਿਉਂਦਾ ਰਹਿ, ਜਿਉਂਦਾ ਰਹਿ ਓਏ ਨੀਲੀ ਛੱਤ ਵਾਲਿਆ, ਜਿਉਂਦਾ ਰਹਿ। ਦਿਹਾੜੀ ਵੀ ਮਿਲ ਗਈ। ਉੱਤੋਂ ਸਾਉਣ ਦਾ ਮਹੀਨਾ ਸੀ, ਘਰ ਵਾਲੀ ਵੀ ਸਮਾਨ ਜਿਹਾ ਮੰਗਦੀ ਸੀ, ਲੈ ਸਮਾਨ ਵੀ ਇੱਥੇ ਹੀ ਮਿਲ ਗਿਆ। ਹੈਂ, ਆ ਸ਼੍ਰੀ ਦੇਵੀ ਵਾਲਾ ਸੁਰਮਾ ਪਿਆ, ਨੌ ਨੂੰ ਪਾਲਸ ਸੰਧੂਰ ਭਈਆ ਰਾਣੀ ਵਾਲਾ, ਬੰਗਾ ਗਜਰੇ ਗੁਜਰੇ ਮਿਲ ਗਏ ਵਧੀਆ। ਹੈ ਉਹ ਬੱਲ ਬਾਹਲੀ ਚੜਾਈ ਐ ਟੂਣੇ, ਬਸਲੇਰੀ ਨਾ ਪੀਂਦਾ ਹੋਊਗਾ। ਚਲ ਆਪਾਂ ਤਾਂ ਸੁੱਕੀ ਲਾ ਲਈ, ਕੋਈ ਨਾ ਘਰੇ ਜਾ ਕੇ ਪੀਵਾਂਗੇ ਬਸਲੇਰੀ ਨਾਲ ਵੀ, ਐਡੀ ਕਿੱਡੀ ਗੱਲ ਆ। ਪਾਣੀ ਵਾਲਾ ਲੱਗਦਾ ਕਿ ਸੁੱਕਾ ਪਾਣੀ ਵਾਲਾ ਮਿੱਤਰੋ, ਘਰੇ ਜਾ ਕੇ ਇਹ ਵੀ ਖਾ ਲਾਂਗੇ। ਨੈਪਕਿਨ ਜੇ ਚੱਕੋ, ਆਏ ਗਏ ਦੇ ਅੱਗੇ ਧਰਿਆ ਕਰਾਂਗੇ ਝਾੜ ਕੇ, ਜੇ ਅਗਲੇ ਨੂੰ ਕੀ ਪਤਾ ਟੂਣੇ ਤੇ ਚੱਕ ਕੇ ਲਿਆਂਦੇ। ਆਪਾਂ ਤਾਂ ਟੌਰ ਜੀ ਬਣਾਵਾਂਗੇ। ਜਿਹੜੇ ਮੇਰੇ ਯਾਰ ਦੋਸਤ ਆਇਆ ਕਰਨਗੇ, ਜਦੋਂ ਮੈਂ ਪੀਕ ਪੈਗ ਸ਼ੈਗ ਲਾਇਆ ਕਰੂੰਗਾ, ਉਹਨਾਂ ਦੇ ਮੂਹਰੇ ਰੱਖਿਆ ਕਰੂੰਗਾ ਟੇਬਲ ਜੇ ਤੇ। ਤੇ ਰੱਬਾ ਰਹਿਣਾ ਕਿਤੇ ਹੋਰ ਹੀ ਆ। ਮਨਾ ਭੁਜੀਆ ਵੀ ਚੱਕ ਕੇ ਜੇਬ ਚ ਪਾ ਲਾ, ਥੋੜਾ ਜਿਹਾ ਹੋਰ ਖਰਾ ਖਾ ਲਾ, ਸਵਾਦ ਆ। ਹੈ ਬੀਕਾਨੇਰੀ। ਅਸੀਂ ਛੋਟੇ ਹੁੰਦੇ ਜਦੋਂ ਸਾਡਾ ਪਾਪਾ ਦਾਰੂ ਪੀਂਦਾ ਹੁੰਦਾ ਸੀ, ਸਾਨੂੰ ਐਂ ਹੁੰਦਾ ਸੀਗਾ ਵੀ ਥੋੜਾ ਜਿਹਾ ਭੁਜੀਆ ਜੇ ਛੱਡ ਜੇ ਨਾ ਐਂਡ ਤੇ ਖਾਵਾਂਗੇ। ਅਸੀਂ ਝਾਕੀ ਜਾਂਦੇ ਹੁੰਦੇ ਸੀ ਇਹਨਾਂ ਦੇ ਦਾਰੂ ਪੀਂਦੇ ਲਈ ਵੀ ਥੋੜਾ ਜਿਹਾ ਭੁਜੀਆ ਛੱਡੂਗਾ, ਅਸੀਂ ਚੱਕ ਕੇ ਖਾਵਾਂਗੇ। ਅੱਜ ਤਾਂ ਰੱਬ ਨੇ ਬਾਰੇ ਮੇਰੇ ਸਾਲੇ ਨੇ ਸੰਧੂਰ ਜਿਹਾ ਵੇਖ ਕੇ ਖਿਲਾਰਾ ਜਿਵੇਂ ਬੰਦਾ ਵੱਢਿਆ ਹੁੰਦਾ। ਮੈਂ ਇੱਕ ਦਾ ਬਈ ਭੁਜੀਏ ਦੀਆਂ ਮਿਰਚਾਂ ਦੀਆਂ ਚੜ ਗਈਆਂ ਸੀ, ਬਾਹਲੀ ਖੁਸ਼ੀ ਹੋ ਜਾਂਦੀ ਹੈ। ਮੈਂ ਇੱਕ ਡਾਵਲ ਜਿਹਾ ਤੇ ਕਰੇਜੀ ਦਾ ਨਹੀਂ, ਅਸੀਂ ਤਾਂ ਠੰਡੀ ਜਿਹੀ ਪੀ ਲੈਂਦੇ ਹੁੰਦੇ, ਸੌਂਫੀਆ ਛਾਂਫੀਆ ਸੁਰਖੀ। ਚਲ ਕੋਈ ਨਾ, ਸਹੇਲੀ ਸਹੂਲੀ ਨੂੰ ਦੇ ਦਾਂਗੇ ਕਿਸੇ ਨੂੰ, ਖੰਮਣੀ ਲੈ ਚੱਲ ਫਿਰ। ਆਹ ਤਾਂ ਮੈਂ ਯਾਰਾਂ ਦੋਸਤਾਂ ਅੱਗੇ ਰੱਖਿਆ ਕਰੂੰਗਾ ਜਦੋਂ ਆਇਆ ਕਰਨਗੇ। ਆ ਵੀ ਚਲੋ ਮਨਾ ਸਾਫੇ ਚ ਨਾ ਬੰਨ ਲਾ, ਮੈਂ ਸਾਫੇ ਚ ਬੰਨ ਲੈਣਾ ਸਾਰਾ ਸਮਾਨ। ਓਹੋ, ਮੈਂ ਤਾਂ ਬਾਹਲੀ ਖੁਸ਼ੀ ਚੜੀ ਪਈ ਆ, ਇੰਨਾ ਸਮਾਨ ਮਿਲ ਗਿਆ।
ਨੈਪਕਿਨ ਜਿਹਾ ਵੀ ਪਾ ਲਾ ਵਿੱਚੇ, ਯਾਰਾਂ ਦੋਸਤਾਂ ਦੇ ਮੂਹਰੇ ਤੇ ਕਰਾਂਗੇ, ਟੌਰ ਜੀ ਬਣਾਇਆ ਕਰਾਂਗੇ। ਮੈਂ ਤਾਂ ਬਾਹਲੀ ਖੁਸ਼ੀ ਹੋਈ ਜਾਂਦੀ ਅੱਜ, ਬਾਹਲਾ ਨਜ਼ਾਰਾ ਰੱਬਾ ਲਾਉਣੀ ਲਈ। ਪੰਜ ਸੌ ਰੁਪਈਆ ਵੀ ਮਿਲ ਗਿਆ ਵਧੀਆ। ਮੈਂ ਇੱਕ ਡਬਲ ਦੇ ਪਊਏ ਦੀ ਬਾਹਲੀ ਖੁਸ਼ੀ ਹੁੰਦੀ ਹੈ ਮੈਨੂੰ ਹੈ। ਤੇ ਲੱਕ ਜੇ ਨਾ ਬੰਨ ਲਾ ਕੇ ਤੇ ਟੱਟ ਨਾ ਜਾਵੇ, ਘਰ ਵਾਲੀ ਨੂੰ ਵੀ ਖੁਸ਼ ਹੀ ਕਰ ਦਿੰਦਾ। ਚੱਕ ਬੰਕਾ ਬੰਕਾ, ਵਿਚਾਰਾ ਹੀ ਆ ਜਾਊਗਾ। ਇੱਥੇ ਬੰਨ ਲਾ, ਅਗਲੇ ਕਹਿਣਗੇ ਪਤਾ ਨਹੀਂ ਕੀ ਲਈ ਜਾਂਦਾ। ਆਏ ਸਾਫਾ ਜਿਹਾ ਟੰਗ ਲੈ। ਚੱਲ ਚੱਲ ਓਏ, ਅੱਜ ਤਾਂ ਪਤਾ ਨਹੀਂ ਕਿਹੜਾ ਮੱਥੇ ਲੱਗਿਆ ਸੀਗਾ। ਵਾਹ ਰੱਬਾ, ਮਨ ਹੀ ਖੁਸ਼ ਕਰਤਾ ਲੀਲੀ ਸੱਤ ਵਾਲਿਆ। ਮੈਂ ਇੱਕ ਡਬਲ ਦਾ ਸਰੂਰ ਜਿਹਾ ਹੋਣ ਲੱਗ ਪਿਆ। ਜਦ ਚੰਦਰੀ ਸਤਾਉਂਦੀ ਮੇਰੇ ਹਾਣੀਆਂ ਵੀ ਰੋਂਦੀ ਦਾ ਸਰਾਣਾ ਭਿੱਜ ਗਿਆ। ਥੋੜੀ ਜਿਹੀ ਹੋਰ ਲਾ, ਨਜ਼ਾਰਾ ਜਾਣ ਲੱਗ ਪਿਆ। ਥੋੜੀ ਜਿਹੀ ਹੋਰ ਲਾ। ਸੁੱਕੀ ਤਾਂ ਕੌੜੀ ਵਾਲੀ ਆ। ਰੀਸ ਸਤਾਉਂਦੀ ਮੇਰੇ ਹਾਣੀਆਂ ਵੀ ਰੋਂਦੀ ਦਾ ਸਰਾਣਾ ਭਿੱਜ ਗਿਆ। ਥੋੜੀ ਜਿਹੀ ਹੋਰ ਲਾ, ਸਲ ਸਵਾਦ ਜਿਹਾ ਆਈ ਜਾਂਦਾ। ਬਾਹਲੀ ਕੌੜੀ ਆ, ਚੱਲ ਕੋਈ ਨਾ। ਯਾਦ ਚੰਦਰੀ ਸਤਾਉਂਦੀ ਮੇਰੇ ਹਾਣੀਆਂ ਵੇ ਰੋਂਦੀ ਦਾ ਸਰਾਣਾ ਭਿੱਜ ਗਿਆ ਹੈ। ਯਾਦ ਚੰਦਰੀ ਸਤਾਉਂਦੀ ਮੇਰੇ ਹਾਣੀਆਂ ਵੇ ਰੋਂਦੀ ਦਾ ਸਰਾਣਾ ਭਿੱਜ ਗਿਆ। ਯਾਦ ਚੰਦਰੀ ਸਤਾਉਂਦੀ ਮੇਰੇ ਹਾਣੀਆਂ ਵੇ ਰੋਂਦੀ ਦਾ ਸਰਾਣਾ ਭਿੱਜ ਗਿਆ ਹੈ। ਯਾਦ ਚੰਦਰੀ ਸਤਾਉਂਦੀ ਮੇਰੇ ਹਾਣੀਆਂ ਵੇ ਰੋਂਦੀ ਦਾ ਸਰਾਣਾ ਭਿੱਜ ਗਿਆ।